ਹਾਂਜੀ, ਕੀ ਹਾਲ ਚਾਲ ਜੀ? ਆਪਾਂ ਪਹੁੰਚ ਗਏ ਸੀ ਯੂਜੀਨ ਓਰੀਗਨ ਤੇ ਮਸ਼ੀਨ ਆਪਾਂ ਲਾਤੀ ਆ ਜਿਹੜੀ ਲੈ ਕੇ ਆਂਦੀ ਸੀ ਕੈਲੀਫੋਰਨੀਆ ਤੋਂ, LA ਤੋਂ। ਆਪਾਂ ਲਿਆਂਦੀ ਸੀ, ਜਿੱਦਾਂ ਇੰਡੀਆ ਨਹੀਂ ਹੁੰਦੀ ਚੈਨਾਂ ਵਾਲੀ JCB, ਉਹ ਚੀਜ਼ ਆਹ ਵਾਲੀ ਆਪਾਂ ਲੈ ਕੇ ਆਏ ਸੀ ਉੱਥੋਂ LA ਤੋਂ। ਤੇ ਇਹਦੀ ਮੂਹਰੇ ਬਕਟ ਜਿਹੜੀ ਸੀ ਉਹ ਹੈ ਨਹੀਂ ਸੀ ਨਾਲ। ਸੋ ਹੁਣ ਆਪਾਂ ਇਹ ਲਾਤੀ ਆ, ਲਾ ਕੇ ਤਾਂ ਸਮਾਨ ਸਮੂਨ ਲੱਗੇ ਆ ਚੱਕਣ। ਆ ਹੋਰ ਸਾਰੀਆਂ JCBਆਂ ਖੜੀਆਂ, ਵੱਖੋ ਵੱਖਰਾ ਜੋ ਵੀ ਸਮਾਨ ਆ, ਇਹ ਸਾਰਾ ਰੈਂਟਲ ਹੀ ਹੁੰਦਾ ਮੋਸਟਲੀ। ਕਈ ਚੀਜ਼ਾਂ ਨਵੀਆਂ ਵੀ ਹੈਗੀਆਂ, ਜਿੱਦਾਂ ਹੁਣ ਆਹ ਨਵੀਂ ਆ, ਇਹ ਵੀ ਨਵੀਂ ਆਈ ਆ, ਕੈਟ ਵਾਲਿਆਂ ਦੀ ਆ, ਸਾਰੀ ਕੈਟ ਵਾਲਿਆਂ ਦੀ ਇੱਥੇ ਡੀਲਰਸ਼ਿਪ। ਤੇ ਆਪਾਂ ਲਾ ਕੇ ਤਾਂ ਹੋ ਗਏ ਸੀ ਵਿਹਲੇ, ਹੁਣ ਰਹਿੰਦਾ ਆਪਣਾ ਸਮਾਨ ਇਕੱਠਾ ਕਰਨੇ ਵਾਲਾ। ਸਮਾਨ ਆਪਾਂ ਇਕੱਠਾ ਕਰਕੇ ਨਿਕਲ ਜਾਣਾ ਹੈ। ਗਰਮੀ ਵਧੀ ਜਾਂਦੀ ਹੈ, ਬਸ ਮਿੰਟੋ ਮਿੰਟ ਹੀ ਆਪਾਂ ਸਮਾਨ ਵਿੱਚ ਰੱਖਣਾ ਤੇ ਰੱਖ ਕੇ ਭੱਜ ਜਾਣਾ ਆ। ਚੇਨਾਂ ਚੂਨਾਂ ਆ, ਲੱਕੜਾਂ ਬੰਨ੍ਹ ਲਈਆਂ ਬਸ, ਤੇ ਆਹ ਚੇਨਾਂ ਰਹਿੰਦੀਆਂ ਆ, ਰੋਟੀ ਖਾਣੀ ਉਦੋਂ ਬਾਅਦ ਸਮਾਨ ਰੱਖ ਕੇ। ਸੋ ਆਹ ਜਿਹੜੀ ਕੈਟ ਵਾਲਿਆਂ ਦੀ ਆਹ ਮਸ਼ੀਨ ਆ, ਇਹ ਕਾਫੀ ਵੱਡੀ ਆ। ਇਹ ਹੈਗੀ ਆ, ਮਾਡਲ ਤਾਂ ਇਹਦਾ ਪਤਾ ਨਹੀਂ, HYL 88 ਆ ਸਮਥਿੰਗ। ਸਾਰੀਆਂ ਇਹਨਾਂ ਦੇ ਜਿੱਦਾਂ JCBਆਂ, ਜੋ ਮਰਜ਼ੀ ਇਹਨਾਂ ਤੋਂ ਲਓ, ਬਾਹਲਾ ਸਮਾਨ ਪਿਆ ਇਹਨਾਂ ਦੇ। ਤੇ ਆਹ ਚੋਬਰ ਵੀ ਹੋਰ ਲੈ ਕੇ ਆਇਆ, ਜਿੱਦਾਂ ਆਈ ਜਾਂਦੇ ਆ, ਜਾਈ ਜਾਂਦੇ ਆ, ਕਿਉਂਕਿ ਇੱਥੇ ਬਸ ਆਹੀ ਕੁਛ ਚੱਲਦਾ। ਇਹ ਟੈਲੀ ਹੈਂਡਲਰ ਜਿਹਾ ਲੈ ਕੇ ਆਇਆ ਐਕਸਟਰੀਮ ਵਾਲਿਆਂ ਦਾ। ਬਹੁਤ ਵੱਡੀ ਇਹ ਡੀਲਰਸ਼ਿਪ ਆ ਬਾਬਿਓ। ਸਮਾਨ ਦੇਖ ਲਓ, ਆ ਛੋਟੇ ਰੋਡ ਰੋਲਰ ਕੀ ਹੁੰਦੇ ਆ, ਆ ਹੋ ਗਿਆ ਉਹ ਵੀਲ ਲੋਡਰ, ਉਹ ਪਰੇ ਪੁਰਾਣਾ ਸਮਾਨ ਇਹਨਾਂ ਦਾ ਪਿਆ, ਕੈਟ ਵਾਲਿਆਂ ਦਾ ਹੋ ਗਿਆ, ਹਿਟਾਚੀ ਹੋ ਗਿਆ, ਜੌਨ ਡੀਅਰ ਹੋ ਗਿਆ, ਯਾਨੀ ਕਿ ਸਾਰਾ ਹੀ ਸਮਾਨ ਇਹਨਾਂ ਦੇ ਮੋਸਟਲੀ ਹੁੰਦਾ ਹੀ ਆ, ਕਿਉਂਕਿ ਇਹ ਹੈਗੀ ਵੱਡੀ ਡੀਲਰਸ਼ਿਪ ਯੂਜੀਨ ਦੇ ਵਿੱਚ। ਸੋ ਆਪਾਂ ਹੁਣ ਲੱਦੀਏ ਆਪਣਾ ਸਮਾਨ ਬਾਬਿਓ, ਤੇ ਸਮਾਨ ਲੱਦ ਕੇ ਤਾਂ ਆਪਾਂ ਚੱਲੀਏ। ਜਿੱਦਾਂ ਆਪਣਾ ਹੁਣ ਜਿਹੜਾ ਟੂਲ ਬਾਕਸ ਆ, ਇਹਦੇ ਵਿੱਚ ਸਾਰਾ ਹੀ ਸਮਾਨ ਆਪਾਂ ਰੱਖਿਆ ਹੋਇਆ ਹੁੰਦਾ, ਚੇਨਾਂ ਚੂਨਾਂ ਜੋ ਵੀ ਆ, ਜੁਗਾੜਮੈਂਟ ਆਪਣਾ ਇਹ 'ਚ ਟੰਗਿਆ ਹੋਇਆ ਹੁੰਦਾ। ਆਹ ਇਹਦਾ ਕਲੈਚਰ ਰੂਚੜ ਟੰਗਣ ਦਾ ਫਾਇਦਾ ਬਾਬੇ ਇਹ ਹੋ ਜਾਂਦਾ ਵੀ ਮੁੜ ਕੇ ਕੱਢਣਾ ਸੌਖਾ ਆ ਜਦੋਂ ਲੋਡ ਚੱਕਣਾ ਹੋਵੇ। ਜੇ ਇੱਦੇ ਸੁੱਟ ਦਈਏ ਵਿੱਚ ਤੇ ਜਦੋਂ ਲੋਡ ਚੱਕਣਾ, ਇਹ ਇੱਕ ਦੂਏ 'ਚ ਚੇਨਾਂ ਫਸਦੀਆਂ ਰਹਿੰਦੀਆਂ।
ਵੀਡੀਓ ਤਾਂ ਬਣਾਉਣੀ ਸੀਗੀ ਬਾਬਾ ਆਪਾਂ ਲਾਉਂਦਿਆਂ ਦੀ ਵੀ, ਥੋੜ੍ਹੀ ਜਿਹੀ ਕਾਹਲੀ ਸੀਗੀ ਅੱਜ। ਮੈਂ ਕਿਹਾ ਚੱਲ ਕੋਈ ਨਹੀਂ, ਬਾਅਦ ਚੋਂ ਸਹੀ, ਫੇਰ ਕਿਤੇ ਦਿਖਾ ਲਾਂਗੇ ਡੀਟੈਚ ਕਰਕੇ। ਉੱਦਾਂ ਤਾਂ ਪਹਿਲਾਂ ਵੀ ਬਣਾਈ ਆ ਇੱਕ ਦੋ ਵੀਡੀਓ, ਪਰ ਪ੍ਰੋਪਰ ਹੁਣ ਬਣਾਵਾਂਗੇ। ਵੱਖੋ ਵੱਖਰੇ ਸਾਈਜ਼ ਦੀਆਂ ਆਪਾਂ ਤੋਂ ਚੇਨਾਂ ਆ, ਜਿੱਦਾਂ ਥੋੜ੍ਹੀਆਂ ਚੇਨਾਂ ਹੈਗੀਆਂ ਆ ਜਿਹੜੀਆਂ ਆਪਣੇ ਆਲਮੋਸਟ 12 ਫੁੱਟ ਦੀਆਂ ਆ। ਚਾਰ ਕੁ ਚੇਨਾਂ ਆਪਾਂ ਰੱਖੀਆਂ ਛੋਟੀਆਂ, ਜਿੱਦਾਂ ਆਹ ਛੋਟੀਆਂ ਚੇਨਾਂ ਆ। ਤੇ ਆਪਣੀਆਂ ਪੱਤੀ ਵੀ ਟੁੱਟਣ ਵਾਲੀ ਹੋ ਗਈ ਤੇ ਭਾਰ ਹੋ ਜਾਂਦਾ ਜ਼ਿਆਦਾ। ਆਪਾਂ ਹੁਣ ਨਵਾਂ ਟੂਲ ਦਾ ਅਰੇਂਜਮੈਂਟ ਕਰਨਾ ਹੀ ਪੈਣਾ, ਐਂ ਗੱਲ ਬਣਨੀ ਨਹੀਂ ਹੈਗੀ, ਮੁੜ ਕੇ ਟੁੱਟ ਗਈ ਤਾਂ ਕੰਮ ਖਰਾਬ ਹੋ ਜਾਊ। ਜਿੱਦਾਂ ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗ ਜਾਂਦਾ ਸਮਾਨ ਸਮੂਨ ਮੇਨਟੇਨ ਕਰਨੇ ਨੂੰ, ਪਰ ਇੱਦਾਂ ਜਦੋਂ ਫਿਰ ਦੁਬਾਰਾ ਲੋਡ ਚੱਕਣਾ ਆ, ਫੇਰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣੀ। ਹੁਣ ਆਹ ਸਾਰੇ ਆਪਾਂ ਜਿੱਦਾਂ ਦੇਖ ਲਾ ਰੈਚੜ ਐਨ ਟਿਕਾ ਕੇ ਰੱਖ ਲਏ ਆ। ਜਿੱਦਾਂ ਬਾਬਾ ਹਨਾ ਆਪਣੇ ਜਿਹੜੇ ਰੈਚੜ ਸੀ ਹਨਾ, ਇਹ ਥੋੜ੍ਹੇ ਜਿਹੇ ਡਰਾਈ ਹੋਏ ਹੋ ਆ, ਜਿੱਦਾਂ ਕਹਿ ਲਾ ਇਹ ਜਦੋਂ ਆਪਾਂ ਕੱਸਦੇ ਆ ਅੜਦੇ ਜਿਹੇ ਆ। ਤੇ ਹੁਣ ਆਪਾਂ WD-40 ਮਾਰ ਦੇਣੀ ਇਹਦੇ ਵਿੱਚ, ਜਿਹੜਾ ਮਾੜਾ ਮੋਟਾ ਜੰਗਾਲ ਹੋਇਆ ਇਹਨੇ ਸਾਰਾ ਹੀ ਲਾਹ ਦੇਣਾ ਆ। ਐਨ ਸਵੇਰ ਤੱਕ ਇਹ ਰੈਲੇ ਹੋ ਜਾਣੀ ਜਦੋਂ ਅਗਲਾ ਲੋਡ ਚੱਕਣਾ। ਹੱਥ ਤਾਂ ਇੱਕ ਵਾਰੀ ਜ਼ਰੂਰ ਲਿਬੜਨੇ ਆ ਜਦੋਂ ਲੋਡ ਚੱਕਣਾ, ਤੇ ਪਰ ਇੱਦਾਂ ਆ ਵੀ ਕੱਸਣ ਕੁੱਸਣ ਨੂੰ ਐਨ ਮੌਜ ਰਹਿਣੀ ਇਹਦੀ। ਲੈ ਵੀ ਮਿੱਤਰਾ, ਸਾਰਿਆਂ ਦੇ ਵਿੱਚ ਪਾ ਦੇਣੀ ਆਪਾਂ ਚੰਗੀ ਤਰ੍ਹਾਂ। ਹੋਰ ਵੀ ਆਪਾਂ ਤੋਂ ਪਈ ਆ ਇੱਕ ਬੋਤਲ, ਉਹ ਵੀ ਪਾ ਦੇਣੀ ਆ ਚੰਗੀ ਰੱਖ ਕੇ। ਫਿਰ ਦੁਬਾਰਾ ਜਦੋਂ ਆਪਾਂ ਲੋਡ ਚੱਕਣ ਜਾਵਾਂਗੇ, ਉਦੋਂ ਚੱਕਰ ਬੱਕਰ ਨਹੀਂ ਕੋਈ ਪੈਣਾ। ਸਮਾਨ ਜਿੰਨਾ ਵਧੀਆ ਟਿਕਾਇਆ ਹੋਵੇ, ਉਨਾ ਹੀ ਸੌਖਾ ਰਹਿੰਦਾ, ਤੇ ਮੁੜ ਕੇ ਚੱਕਣ ਵੇਲੇ ਮਜ਼ਾ ਰਹਿੰਦਾ, ਮਜ਼ਾ। ਇਹ ਨਹੀਂ ਚੇਨਾਂ ਪਹਿਲਾਂ ਕੱਲੀਆਂ ਕੱਲੀਆਂ ਕਰਦੇ ਫਿਰ। ਆਹ ਤੇ ਹੁਣ ਆਪਾਂ ਐਨ ਲੋਕਾਂ ਲੂਕਾਂ ਦੇ ਚੰਗੀ ਤਰ੍ਹਾਂ ਤਰ ਕਰ ਦੇਣੇ ਆ। ਆਹ ਬੋਤਲ ਮੁੱਕ ਗਈ, ਆਪਾਂ ਨਵੀਂ ਬੋਤਲ ਖੋਲ੍ਹ ਲਈਏ। ਇਹਦਾ ਪ੍ਰੈਸ਼ਰ ਪੂਰਾ ਇਹਦਾ ਵੀ ਨਵੀਂ ਬੋਤਲ ਦਾ, ਨਵੀਂ ਕਰਕੇ। ਓਵਰ ਸਾਈਜ਼ ਵਾਲੇ ਸਾਈਨ ਆ ਆਪਾਂ ਤੋਂ, ਲਾਈਕ ਜਿਹੜੇ ਆਪਣੇ ਫਲੈਗ ਕਹਿ ਲਓ, ਇਹ ਵੀ ਆਪਾਂ ਪ੍ਰੋਪਰ ਇੱਦਾਂ ਟਿਕਾ ਕੇ ਐਨ ਵਧੀਆ ਤਰੀਕੇ ਨਾਲ ਰੱਖ ਲੈਣੇ, ਕਿਉਂਕਿ ਇਹਨਾਂ ਦੀ ਲੋੜ ਤਾਂ ਉਦੋਂ ਹੀ ਪੈਣੀ ਆ ਜਦੋਂ ਓਵਰ ਸਾਈਜ਼ ਲੋਡ ਹੋਇਆ ਹਨਾ। ਐਨ ਪ੍ਰੋਪਰ ਟਿਕਾ ਕੇ ਮਜ਼ੇ ਦੇ ਨਾਲ ਰੱਖ ਕੇ ਤਾਂ ਨਜ਼ਾਰਾ ਬੱਝ ਜਾਣਾ।
ਤੇ ਇਹਦਾ ਚੱਕਰ ਨਹੀਂ ਕੋਈ ਵੀ ਕਿੱਥੋਂ ਲੱਭਣੇ ਆ, ਮਿੰਟੋ ਮਿੰਟ ਹੀ ਲੱਭ ਜਾਣੇ ਆ ਤੇ ਆਪਾਂ ਭੱਜ ਜਾਣਾ ਆ। ਆਹ ਥੋੜ੍ਹਾ ਸਮਾਨ ਰਹਿ ਗਿਆ ਹੋਰ। ਇੱਥੇ ਵੀ ਟੂਲ ਬਾਕਸ ਹੁੰਦਾ ਇੱਕ, ਇਹਦੇ ਵਿੱਚ ਸੁੱਟ ਦਿਓ। ਚਲੋ ਜੀ, ਇਹਨੂੰ ਲਾ ਦਿਓ ਲੌਕ। ਚਲੀਏ ਵਿੱਚ ਬਾਬਾ, ਵਿੱਚ ਬਹਿ ਕੇ ਤਾਂ ਰੋਟੀ ਪਾਣੀ ਛਕੀਏ ਤੇ ਫੇਰ ਆਪਾਂ ਨਿਕਲੀਏ। ਕੱਲ੍ਹ ਆਪਾਂ ਸ਼ੀਸ਼ੇ ਥੋੜ੍ਹੇ ਥੋੜ੍ਹੇ ਟਿੰਟ ਕਰਾਤੇ ਸੀ ਸਾਈਡਾਂ ਵਾਲੇ, ਆਹ ਦੋਨਾਂ ਸਾਈਡਾਂ ਦੇ। ਇਹਦੇ ਨਾਲ ਹੁਣ ਮੌਜ ਹੋ ਗਈ ਵਿੱਚ, ਗਰਮੀ ਘੱਟ ਲੱਗਿਆ ਕਰੂਗੀ। ਇੱਥੇ ਆਪਣੀ ਫਰਿੱਜ ਆ ਤੇ ਦਾਲ ਆਪਾਂ ਲੈ ਕੇ ਆਏ ਵਾਂ, ਬਸ ਇੱਕੋ ਹੀ ਦੁੱਧ ਆ ਵਿੱਚ, ਕਿਉਂਕਿ ਆਪਾਂ ਘਰ ਨੂੰ ਹੀ ਜਾਣਾ ਸੀਗਾ। ਉਹ ਪਿਆ ਜੱਟਾਂ ਦਾ ਕੈਬਨ। ਚਮਚੇ ਵੀਰੋ, ਚਮਚਿਆਂ ਨਾਲ ਤਾਂ ਆਪਣੀ ਬਣਦੀ ਘੱਟ ਹੀ ਆ, ਪਰ ਕੀ ਕਰੀਏ, ਟਰੱਕ 'ਚ ਰੱਖਣੇ ਪੈਂਦੇ ਆ ਰੋਟੀ ਪਾਣੀ ਲਈ, ਗਰਮ ਗਰਮ ਕਰਨੇ ਲਈ ਲੋੜ ਪੈ ਜਾਂਦੀ ਹੈ। ਬਸ ਚਮਚੇ ਜਿੱਥੇ ਆ ਨਾ ਕੰਮ ਤਾਂ ਉੱਥੇ ਖਰਾਬ ਹੀ ਹੁੰਦਾ। ਭਈਜਾਨ, ਭਈਜਾਨ, ਲਫਾਫੇ ਲਫਾਫੇ ਹੋ ਗਏ ਆ। ਗਾਰਬੇਜ ਵਾਲੀ ਬਾਲਟੀ ਵੀ ਘਰੇ ਲੈ ਕੇ ਗਏ ਸੀ ਧੋਣ ਲਈ, ਤਾਂ ਉਹ ਵੀ ਰਹਿ ਗਈ ਘਰੇ ਹੀ। ਕਰੀਏ ਰੋਟੀ ਗਰਮ ਆਪਾਂ। ਆਇਆ ਜੀ ਸਾਡਾ ਸਟੋਵ, ਚੁੱਲ੍ਹਾ ਕਹਿ ਲਓ, ਜੋ ਮਰਜ਼ੀ ਕਹਿ ਲਓ। ਆ ਜਾਓ ਮਿੱਤਰੋ, ਖਾਈਏ ਰੋਟੀ। ਦੇਸੀ ਘੇ ਪਾ ਲਿਆ ਮਿੱਤਰੋ ਆਪਾਂ। ਕਹਿੰਦੇ ਦੇਸੀ ਘਿਓ ਤੇ ਸਭ ਦਾ ਪਿਓ, ਉਹ ਗੱਲ ਕਰਾਤੀ ਆ। ਮੈਨੂੰ ਲੱਗਦਾ ਮਾਤਾ ਨੇ ਪਹਿਲਾਂ ਵਿੱਚ ਵੀ ਪਾਇਆ ਹੋਣਾ ਤੇ ਜੰਮਿਆ ਆ ਘੇ ਵਿੱਚ। ਮਾਤਾ ਨੇ ਨਾਲ ਵੀ ਦੇਤਾ ਸੀਗਾ। ਘੇ ਬਿਨਾਂ ਕੁਛ ਨਹੀਂ ਹਾਲ, ਕੰਮ ਖਰਾਬ ਹੋ ਜਾਂਦਾ ਘੇ ਤੋਂ ਬਿਨਾਂ। ਹਾਲਾਤ ਦੇਖ ਲਓ ਕਿੱਦਾਂ ਦੇ ਅੱਜ ਕੱਲ੍ਹ ਆ ਗਏ। ਭੱਜ ਦੌੜ ਦੇ ਵਿੱਚ ਬੰਦਾ ਰੋਟੀ ਲਈ ਕੰਮ ਕਰਦਾ ਤੇ ਰੋਟੀ ਖਾਣ ਦਾ ਹੀ ਟਾਈਮ ਹੈ ਨਹੀਂ। ਦੇਖ ਲਾ ਕਿੱਥੇ ਦੁਨੀਆ ਪਹੁੰਚ ਗਈ ਆ, ਕਿੱਦਾਂ ਕੰਮ ਭੱਜੇ ਫਿਰਦੇ ਸਾਰੇ। ਅਸੀਂ ਵੀ ਉਹਨਾਂ ਚੋਂ ਇੱਕ ਆ। ਜੇ ਬੰਦਾ ਰੋਟੀ ਲਈ ਕੰਮ ਕਰਦਾ ਤੇ ਰੋਟੀ ਲਈ ਬੱਬੇ ਟਾਈਮ ਹੈ ਨਹੀਂ। ਔਖਾ ਵੀਰਿਓ।
ਤੇਲ ਪਵਾਉਣ ਲਈ ਰੁਕੇ ਸੀ ਤੇ ਆਪਾਂ ਔਨ ਕਰ ਲਿਆ ਸੀ ਪਹਿਲੇ ਕੋਡ ਫੋਨ ਤੋਂ, 891868। ਦੇਖਦੇ ਆਂ ਚੱਲਦਾ ਕਿ ਨਹੀਂ। ਲੈ ਬਾਬਾ, ਤੇਲ ਚੱਲ ਪਿਆ। ਫੋਨ ਤੋਂ ਹੀ ਔਨ ਹੋ ਜਾਂਦਾ ਹੁੰਦਾ ਇਹ। ਤੇ ਇਹਦੀ ਮੌਜ ਆ। ਪਹਿਲਾਂ ਉਹ ਢੱਕਣ ਤਾਂ ਖੋਲ੍ਹ ਲੈਂਦੇ, ਤੇਲ ਕਾਹਤੋਂ ਪਾਉਣਾ? ਉਹੀ ਭੋਲੀਆਂ ਗੱਲਾਂ। ਜਿੰਨਾ ਟਾਈਮ ਤੇਲ ਪੈਂਦਾ ਤੇ ਆਪਾਂ ਮਗਰ ਗੇੜਾ ਮਾਰ ਆਈਏ। ਬਾਈ ਆਪਾਂ ਨਾ ਉਹ ਐਕਸਲ ਫਲਿੱਪ ਕਰਨਾ ਸੀ। ਇੱਕ ਤਾਂ ਰਾਤ ਦੇ ਟਰੱਕ ਚਲਾਉਂਦੇ ਆਏ ਆ, ਤਾਂ ਕਰਕੇ ਵੀ ਹਿੰਮਤ ਹੀ ਨਹੀਂ ਪਈ ਆਹ ਵਾਲਾ ਐਕਸਲ ਫਲਿੱਪ ਕਰਨੇ ਦੀ। ਸਾਹਮਣੇ ਦੇਖੋ ਜਰਾ, ਪਹਾੜੀ ਦਰਖਤਾਂ ਨਾਲ ਕਿੰਨੀ ਸੋਹਣੀ ਲੱਗਦੀ ਆ। ਫਲਾਇੰਗ ਜੇ ਦਾ ਪੰਪ ਆ ਇਹ। ਤੇ ਆਹ ਹੁਣ ਐਕਸਲ ਘਰੇ ਜਾ ਕੇ ਫਲਿੱਪ ਕਰਾਂਗੇ। ਮੈਨੂੰ ਲੱਗਦਾ ਤੇਲ ਵੀ ਆਪਣਾ ਭਰ ਹੋ ਗਿਆ ਹੁਣ। ਤੇ ਅੰਦਰੋਂ ਹਲੇ ਆਪਾਂ ਰੈੱਡ ਬੁੱਲ ਚੱਕਣ ਜਾਣੀ ਆ। ਪੰਜਾਬ ਦਾ ਮੈਪ ਕਿੱਦਾਂ ਲੱਗਦਾ? ਬਣਦੀ ਗੱਲਬਾਤ ਕਿ ਨਹੀਂ? ਕੋਈ ਕਿਸੀ ਕੋ ਰਾਜ ਨਾ ਦੇਹੈਂ, ਜੋ ਲਹੈਂ ਨਿਜ ਬਲ ਸੇ ਲਹੈਂ। ਗੱਲ ਤਾਂ ਸੱਚ ਆ, ਰਾਜ ਇੱਥੇ ਕਿਹੜਾ ਕਿਸੇ ਨੂੰ ਦਿੰਦਾ, ਧੱਕਾ ਹੀ ਕਰਨਾ ਪੈਂਦਾ। ਲਓ ਜੀ, ਆਪਾਂ ਕੱਲ੍ਹ ਵੀ ਤੇਲ ਪਵਾਇਆ ਸੀ, 111 ਗੈਲਨਾਂ ਹੀ ਪਈਆਂ, 500 ਡਾਲਰ ਦਾ। ਤੇ ਆਪਾਂ ਹੁਣ ਚੱਲਦੇ ਆਂ ਅੰਦਰ ਨੂੰ, ਅੰਦਰੋਂ ਨਾਲੇ ਮਾੜੀ ਰੈੱਡ ਬੁੱਲ ਚੱਕ ਲਿਆਉਂਦੇ ਆਂ ਤੇ ਨਾਲੇ ਵਾਸ਼ਰੂਮ ਵੂਸ਼ਰੂਮ ਜਾ ਆਉਂਦੇ ਆਂ, ਮੁੜ ਕੇ ਨਿਕਲਦੇ ਆਂ ਇੱਥੋਂ। ਆਪਾਂ ਦੇਖ ਲਓ, ਫਲਾਇੰਗ ਜੇ ਦਾ ਪੰਪ ਆ, ਟਰੱਕ ਦੇਖ ਲਓ ਕਿੰਨੇ ਲੱਗੇ ਹੋ ਆ, ਸਾਰੇ ਹੀ ਤੇਲ ਭਰਾਈ ਜਾਂਦੇ ਆ। ਕੋਈ ਨਿਕਲੀ ਤੁਰਿਆ ਆ, ਕੋਈ ਆਈ ਜਾਂਦਾ ਆ, ਕੋਈ ਸ਼ੀਸ਼ੇ ਸਾਫ਼ ਕਰੀ ਜਾਂਦਾ। ਸਾਰੇ ਇੱਥੇ ਲੱਗੇ ਹੋ ਆ। ਉਹ ਚੋਬਰ ਨੇ ਕਾਰਾਂ ਲੱਦੀਆਂ ਆ, ਕਾਰਾਂ ਵਾਲਾ ਟਰੱਕ ਆ। ਬਾਬਾ ਸਾਰਾ ਕੂਲਰ ਆ, ਇਹਦੇ ਵਿੱਚ ਵੱਖੋ ਵੱਖਰਾ ਸਮਾਨ ਪਿਆ, ਕਿਹਨੇ ਕੀ ਚਾਹੀਦਾ, C4, monster, red ਬੁੱਲਾਂ। ਉਧਰ ਪਰੇ ਪਾਣੀ ਪਿਆ, ਜਿਹਨੇ ਜੋ ਪੀਣਾ ਉਹ ਚੱਕ ਸਕਦਾ।
ਤੇ ਆਹ ਆਪਾਂ ਲੈਣੀ ਆ ਰੈੱਡ ਬੁੱਲ ਇੱਕ, ਆਹ ਵੱਡੀ ਚੱਕ ਲੈਂਦੇ ਆ ਤਾਂ ਇੱਕ ਵਾਰੀ ਕੰਮ ਨਿਬੇੜਦੇ ਆ। ਇਹ ਪੰਪ ਆ 148 ਨੰਬਰ I-5 ਦੇ ਉੱਤੇ। ਮੈਨੂੰ ਲੱਗਦਾ 70% ਇੱਥੇ ਆਪਣੇ ਡਰਾਈਵਰ ਹੀ ਰੁਕਦੇ ਆ, ਜਿੱਦਾਂ ਪੰਜਾਬੀ ਮੂਲ ਦੇ ਬੰਦੇ ਜਾਂ ਇੰਡੀਅਨ ਕਹਿ ਲਓ ਜਾਂ ਪਾਕਿਸਤਾਨੀ, ਜਿੱਦਾਂ ਕੈਨੇਡਾ ਵਾਲੇ ਵੀ, ਅਮਰੀਕਾ ਵਾਲੇ ਵੀ। ਚੱਲ ਬਈ ਝੋਟਿਆ, ਚੱਲੀਏ ਹੁਣ ਆਪਾਂ। ਤੇਲ ਪਵਾ ਕੇ ਬਾਬੇ ਉਹ ਰੋਡ ਤੇ ਗਏ ਚੜ੍ਹ। ਤੇ ਹੁਣ ਆਪਾਂ ਸਾਹਮਣੇ ਜਿਹੜਾ ਰੋਡ ਜਾਂਦਾ ਨਾ, ਉੱਤੇ ਜਾਣਾ ਆ। ਥੱਲੇ ਦੀ ਘੁੰਮ ਕੇ ਆ ਕੇ ਤਾਂ ਦੁਬਾਰਾ ਵਾਪਸ ਉੱਧਰ ਹੀ ਚੜ੍ਹਨਾ। ਉਹ ਜਾਂਦੀ ਆ ਚਮਕੀਲੇ ਨਹੀਂ, ਚਮਕੀਲਾ ਨਹੀਂ ਕਹਿੰਦਾ ਹੁੰਦਾ ਜਿਹੜਾ, ਸਹੁਰੇ ਦੀ ਲਾਲ ਮਰੂਤੀ ਨੇ ਚੱਕਾ ਜਾਮ ਕਰਾਤਾ। ਇਹ ਲਾਲ ਨਹੀਂ ਹੈਗੀ ਬਾਬੇ, ਨੀਲੀ ਆ। ਦਿਸੀ ਕਿ ਨਹੀਂ? ਇੱਥੋਂ ਕੁ ਮੋੜ ਜਿਹਾ ਮੁੜਦਾ ਇਹ 110 ਕੁ ਨੰਬਰ ਤੋਂ। ਇੱਥੋਂ ਵੀ I-5 the view check ਕਰਨ ਵਾਲਾ ਬਾਬਿਓ। ਕਿਉਂ ਲੱਗਦਾ ਕਿ ਨਹੀਂ? ਉਹ ਪਰੇ ਨੂੰ ਸਵਰਗਾਂ ਨੂੰ ਰੋਡ ਚੜ੍ਹ ਜਾਣਾ ਮੂਹਰੇ ਜਿੱਦਾਂ। ਨਜ਼ਾਰੇ ਬੱਝੇ ਪਏ ਆ ਹੱਲੇ ਤਾਂ ਬਾਬਿਓ। ਆਪਣਾ ਜਿਹੜਾ ਬੰਕ ਆ, ਲੈ ਕੇ ਵਿੰਡਸ਼ੀਲਡ ਆ, ਉਹ ਛੋਟੀ ਆ। ਜਿਹੜਾ 680 ਆ ਜਾਂ ਬਾਕੀ ਟਰੱਕ ਆ, ਉਹਨਾਂ ਦਾ ਤਾਂ ਬਾਹਲਾ ਸਿਰਾ ਲੱਗਦਾ। 100 ਨੰਬਰ ਵਾਲੀ ਸਕੇਲ ਆ ਗਈ ਔਰੀਗਨ ਦੇ ਵਿੱਚ। ਇਹਦਾ ਵੀ ਡਰ ਪੂਰਾ ਹੁੰਦਾ ਬਾਬਾ ਔਰੀਗਨ ਦਾ। ਇਹ ਟਾਈਮ ਟੂਮ ਪਾਉਂਦੇ ਆ, ਟਾਈਮ ਟੂਮ ਮੈਚ ਵੀ ਕਰਦੇ ਆ, ਕੱਢ ਵੀ ਲੈਂਦੇ ਮਗਰਲੇ ਟਾਈਮ ਟੂਮ। ਹੈਗੀ ਤਾਂ ਬੰਦੇ ਹੀ ਆ। ਚਾਅ ਜਿਹਾ ਚੜ੍ਹ ਜਾਂਦਾ ਕਲੋਜ਼ ਵਾਲਾ ਸਾਈਨ ਦੇਖ ਕੇ। ਆ ਜਾਂਦਾ ਲੱਕੜਾਂ ਵਾਲਾ ਟਰੱਕ, ਇਹ ਲੈਣ ਚੱਲਾ ਲੱਕੜਾਂ। ਆਹ ਉੱਪਰਲੇ ਟਾਇਰ ਜਿਹੇ ਨਹੀਂ ਲਾਹ ਕੇ ਥੱਲੇ ਰੱਖ ਦੇਣੇ ਆ ਤੇ ਮਗਰ ਕਰ ਲੈਣਾ ਹੁੱਕ। ਬੰਦੇ ਹੀ ਆ ਚੋਬਰੋ। ਐਸ਼ਲੈਂਡ ਹਿੱਲ ਵੀ ਐਨ ਸਿਰਾ ਆ ਬਾਬਿਓ। ਜਦੋਂ ਆਪਾਂ ਨਾ ਸਾਊਥ ਨੂੰ ਆਉਂਦੇ ਆ ਔਰੀਗਨ ਤੋਂ, ਇੱਧਰੋਂ ਇਹ ਜ਼ਿਆਦਾ ਲੰਬੀ ਆ ਬਾਈ, ਮੁੱਕਦੀ ਨਹੀਂ। ਮੈਨੂੰ ਲੱਗਦਾ ਘੱਟੋ ਘੱਟ ਵੀ 7-8 ਮੀਲਾਂ ਚੜ੍ਹਦੀ ਹੋਣੀ ਆ। ਕਈ ਵਾਰੀ ਲੱਖ ਪੌਂਡ ਭਾਰ ਹੁੰਦਾ ਬਾਬਿਓ, ਐਨ ਇੱਥੇ ਨਜ਼ਾਰੇ ਬੱਝ ਜਾਂਦੇ ਟਰੱਕ ਦੇ, ਰਗ ਰਗ ਖੁੱਲ੍ਹ ਜਾਂਦੀ ਕਹਿ ਲਓ। ਚਲ ਅੱਜ ਤਾਂ ਆਪਾਂ ਖਾਲੀ ਆ, ਦੌੜੇ ਹੀ ਜਾਂਦੇ ਆ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਉਧਰੋਂ ਦੇਖ ਲਓ ਜਿੱਦਾਂ ਟ੍ਰੈਫਿਕ ਕਿੰਨਾ ਜ਼ਿਆਦਾ ਆਉਂਦਾ ਆ। ਵਿਊ ਚੈੱਕ ਕਰੋ ਜਰਾ, ਵੈਦਰ ਮੀਂਹ ਮੂੰਹ ਪੈ ਕੇ ਐਨ ਸਾਫ਼ ਹੋਇਆ ਪਿਆ। ਆਉਂਦਾ ਕਿ ਨਹੀਂ ਰੋਡ ਸੱਪ ਵਾਂਗੂ ਮੇਲਦਾ।
ਜਦੋਂ ਮਾੜਾ ਜਿਹਾ ਤੇਜ਼ ਮੋੜ ਦਿੰਦੇ ਆ ਬਾਬੇ, ਇੱਕ ਵਾਰੀ ਤਾਂ ਫੀਲਿੰਗ ਮੋਟਰਸਾਈਕਲ ਵਾਲੀ ਹੁੰਦੀ, ਜਿੱਦਾਂ ਜਿੱਧਰ ਨੂੰ ਮੋੜਿਆ ਉੱਧਰ ਨੂੰ ਨਹੀਂ ਟੇਢਾ ਹੋ ਜਾਂਦਾ ਹੁੰਦਾ ਜਿੱਦਾਂ। ਨਜ਼ਾਰਾ ਬੱਝਾ ਪਿਆ, ਨਜ਼ਾਰਾ। ਕੈਲੀਫੋਰਨੀਆ ਵੜ ਕੇ ਇੰਸਪੈਕਸ਼ਨ ਸੈਂਟਰ ਆਉਂਦਾ ਇੱਥੇ, ਐਗਰੀਕਲਚਰ ਇੰਸਪੈਕਸ਼ਨ ਸੈਂਟਰ। ਬਾਬੇ ਇੱਥੇ ਨਹੀਂ ਦੇਖ ਲਓ, ਚੈੱਕ ਕਰਨਾ ਕਿ ਬਾਹਰਲਾ ਕੋਈ ਟਰੀ ਨਾ ਬਾਹਰਲੀ ਸਟੇਟ ਦਾ ਸਾਡੇ ਆਵੇ। ਇਹ ਹਰੇਕ ਰੋਡ ਤੇ ਆ, ਜਿੰਨੇ ਵੀ ਰੋਡ ਕੈਲੀਫੋਰਨੀਆ ਨੂੰ ਵੜਦੇ ਆ ਕਿਸੇ ਵੀ ਸਟੇਟ 'ਚੋਂ, ਸਿੰਗਲ ਆ, ਛੋਟਾ ਆ, ਵੱਡਾ ਆ, ਡਜ਼ਨਟ ਮੈਟਰ, ਹਰੇਕ ਰੋਡ ਦੇ ਉੱਤੇ ਇਹ ਆਉਣਾ। ਇਹ ਕਿਉਂ ਬਣਿਆ ਹੋਇਆ? ਕਿਉਂਕਿ ਇਹ ਕੋਈ ਵੀ ਬਾਹਰਲਾ ਬੀ ਆ ਜਿਹੜਾ, ਜਿੱਦਾਂ ਕਿਸੇ ਹੋਰ ਸਟੇਟ ਦਾ, ਭਾਵੇਂ ਉਹ ਘਾਹ ਦਾ ਬੀ ਆ, ਕਣਕ ਦਾ ਬੀ ਆ, ਕਿਸੇ ਫਸਲ ਦਾ, ਕਿਸੇ ਸਬਜ਼ੀ ਦਾ, ਇਹ ਚਾਹੁੰਦੇ ਨਹੀਂ ਕਿ ਇਹ ਸਾਡੀ ਸਟੇਟ ਦੇ ਵਿੱਚ ਆਵੇ। ਸੋ ਤਾਂ ਕਰਕੇ ਨਹੀਂ ਚੋਬਰਾਂ ਨੇ ਇੰਸਪੈਕਸ਼ਨ ਸੈਂਟਰ ਬਣਾਏ ਹੋਏ ਸਪੈਸ਼ਲ ਐਗਰੀਕਲਚਰ ਵਾਲੇ। ਲਓ ਬਈ ਮਿੱਤਰੋ, ਪਹਾੜੀਆਂ ਮੁੱਕ ਗਈਆਂ ਤੇ ਪੱਧਰੇ ਗਏ ਆ। ਆ ਮਗਰ ਲੱਗਦਾ ਆਉਂਦਾ ਆ ਪੁਲਿਸ ਵਾਲਾ, ਲੱਗਦਾ ਤਾਂ ਨਹੀਂ ਪੁਲਿਸ ਆ, ਨਹੀਂ ਫਾਇਰ ਬ੍ਰਿਗੇਡ ਵਾਲਾ ਆ। ਤੇ ਹੁਣ ਬਸ ਪੱਧਰ ਪਧਾਰੇ ਚੱਲਣਾ। ਸੂਰਜ ਹੁਣੀ ਆਪਣੇ ਆ ਗਏ ਆ ਅੰਤਿਮ ਪੜਾਅ ਤੇ, ਬਸ ਚੱਲੇ ਥੱਲੇ ਇਹ ਤਾਂ। ਤੇ ਚਿੜੀਆਂ ਦੇ ਇੱਥੇ ਆਲ੍ਹਣੇ ਆ ਦਰਖਤਾਂ ਦੇ ਉੱਤੇ, ਤੇ ਚੀਂ ਚੀਂ ਕਰਨ ਲੱਗੀਆਂ ਆ, ਜਿੱਦਾਂ ਖੌਰੂ ਪੱਟਿਆ ਪਿਆ ਐਨ ਪੂਰਾ। ਤੇ ਰੈਸਟ ਏਰੀਏ ਤੇ ਰੁਕੇ ਸੀਗੇ, ਮੈਂ ਲੱਤਾਂ ਲੁੱਤਾਂ ਸਿੱਧੀਆਂ ਕਰ ਲਈਏ। ਲਓ ਬਈ ਮਿੱਤਰੋ, ਡਨ ਫॉर ਦਾ ਡੇ ਹੋ ਜਾਣਾ 40 ਮਿੰਟਾਂ ਦੇ ਵਿੱਚ। ਆਪਾਂ ਚੱਲ ਜਾਣਾ ਯਾਰਡ ਦੇ ਵਿੱਚ। Then ਖੜੇ ਖੜੇ ਲੱਗਦਾ ਆਵੇ ਗੱਡੀ ਪਹੁੰਚ ਜੂਗੀ। ਚਿੜੀਆਂ ਨੇ ਪੂਰਾ ਖੌਰੂ ਪੱਟਿਆ ਪਿਆ।